ਮੈਂ ਕਿਸੇ ਚੈਨਲ ਦੇ ਉੱਪਰ ਦੇਖ ਰਿਹਾ ਸੀ ਬੀਬੀ ਪ੍ਰਬਲਿੰਕ ਕੌਰ ਦਿੱਲੀ ਵਾਲਿਆਂ ਦੀ ਇੱਕ ਵੀਡੀਓ ਬੀਬੀ ਪ੍ਰਬਲਿੰਕ ਕੌਰ ਉਹ ਹੈ ਜਿਹਦਾ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਹਿਬ ਭਾਈ ਰਣਵੀਰ ਸਿੰਘ ਦੀ ਬੰਗਲਾ ਸਾਹਿਬ ਵਾਲਿਆਂ ਨਾਲ ਕੋਈ ਕਿਸੇ ਗੱਲ ਤੋਂ ਲੈ ਕੇ ਵਿਵਾਦ ਚੱਲਦਾ ਪਿਆ ਮੈਂ 19 ਉਸ ਦੀ ਵੀਡੀਓ ਦੇਖ ਰਿਹਾ ਹਾਂ ਜਿਸ ਦੇ ਵਿੱਚ ਉਹ ਬੀਬੀ ਇਹ ਗੱਲ ਕਹਿ ਰਹੀ ਹੈ ਕਿ ਮੇਰੀ ਕਿਸੇ ਨੇ AI ਦੇ ਨਾਲ ਕੋਈ ਵੀਡੀਓ ਬਣਾ ਦਿੱਤੀ ਇਹ ਇਹਨਾਂ ਨੀਚ ਹਰਕਤਾਂ ਤੇ ਉਤਰ ਆਏ ਨੇ ਇਹ ਕੱਲ ਨੂੰ ਸਾਡੀ ਕਿਸੇ ਨਾਲ ਕਿਸ ਕਰਦੇ ਵੀ ਵੀਡੀਓ ਬਣਾ ਸਕਦੇ ਨੇ ਮੈਨੂੰ ਹੈਰਾਨਗੀ ਨਹੀਂ ਹੋਵੇਗੀ ਮੇਰੀ ਕੋਈ ਨਿਊਡ ਜਿਹੜੀ ਹੈ ਉਹ ਵੀ ਇਸ ਤਰੀਕੇ ਨਾਲ ਬਣਾ ਸਕਦੇ ਨੇ ਮੈਨੂੰ ਕੋਈ ਹੈਰਾਨਗੀ ਨਹੀਂ ਹੋਵੇਗੀ ਕਿਉਂਕਿ ਇਹ ਨੀਚ ਹਰਕਤਾਂ ਦੇ ਉੱਪਰ ਆਏ ਨੇ ਮੇਰਾ ਬੀਬੀ ਦੇ ਉੱਪਰ ਇੱਕ ਸਵਾਲ ਹੈ ਬੀਬੀ ਜੀ ਸਵਾਲ ਮੰਨਦੇ ਵਿੱਚ ਥੋੜਾ ਜਿਹਾ ਵਿਚਾਰਿਆ ਜੀ ਤੁਸੀਂ ਕਿਹਾ ਵੀ ਸਿੰਘ ਸਾਹਿਬ ਗੈਨੀ ਰਣਜੀਤ ਸਿੰਘ ਨੇ ਰਾਤ 10 ਵਜੇ ਤੋਂ ਬਾਅਦ ਉਹਨੂੰ ਕਾਲ ਕੀਤੀ ਇਹਨਾਂ ਨੇ ਕਿਉਂ ਕਾਲ ਕੀਤੀ ਇਹਨਾਂ ਦਾ ਕੀ ਫਰਜ਼ ਬਣਦਾ ਸੀ ਪਹਿਲੀ ਗੱਲ ਤੇ ਇਹ ਆ ਵੀ 10 ਵਜੇ ਤੋਂ ਬਾਅਦ ਕੋਈ ਕਾਲ ਨਹੀਂ ਆਈ 8:30 ਵਜੇ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਦੀ ਕੋਈ ਵੀ ਕਾਲ ਤੁਹਾਨੂੰ ਨਹੀਂ ਆਈ ਤੁਹਾਡੇ ਰਿਕਾਰਡ ਦੇ ਮੁਤਾਬਕ ਜਿਹੜੇ ਤੁਸੀਂ ਮੈਨੂੰ ਭੇਜੇ ਨੇ ਹੈਨਾ ਤੁਸੀਂ ਉਸ ਤੋਂ ਬਾਅਦ ਕਾਲ ਕੀਤੀ ਜੇ ਤੁਸੀਂ ਕਾਲ ਕੀਤੀ ਹੈ 15 ਮਿੰਟ ਤੁਹਾਡੀ ਗੱਲਬਾਤ ਚੱਲੀ ਹੈ ਤੇ ਤੁਸੀਂ ਕਹਿ ਦਿੱਤਾ ਕਿ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਜਦੋਂ ਤੁਹਾਨੂੰ ਧਮਕਾ ਰਹੇ ਸੀ ਤੁਸੀਂ ਨਾਲ ਦੀ ਨਾਲ ਤੁਹਾਡੇ ਲਾਗੇ ਇੰਨੇ ਜਾਣੇ ਹੁੰਦੇ ਨੇ ਵੀ ਭਾਈ ਵੀਡੀਓ ਬਣਾਓ ਮੈਨੂੰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਦਾ ਫੋਨ ਆਇਆ ਮੈਨੂੰ ਧਮਕਾ ਰਹੇ ਨੇ ਗਲਤ ਸਮਝ ਵਿੱਚ ਆਉਂਦੀ ਲੋਕਾਂ ਤੱਕ ਗੱਲ ਜਾਂਦੀ ਤੁਸੀਂ ਕਹੇ ਵੀ ਮੈਂ ਉਸ ਰਿਕਾਰਡਿੰਗ ਨੂੰ ਪ੍ਰਾਪਤ ਕਰਨ ਦੇ ਲਈ ਮੈਂ ਸਾਈਬਰ ਕ੍ਰਾਈਮ ਦੇ ਵਿੱਚ ਵੀ ਗਈ ਆ ਮੈਂ ਥਾਣੇ ਵੀ ਰਿਪੋਰਟ ਕੀਤੀ ਹੈ ਮੈਂ ਇੱਥੋਂ ਤੱਕ ਵੀ ਭੱਜੀ ਆ ਸਵਾਲ ਪੈਦਾ ਹੋ ਗਿਆ ਵੀ ਰਿਕਾਰਡਿੰਗ ਜਿਹਦੇ ਵਿੱਚ ਸਿੰਘ ਸਭ ਗੈਨੀ ਰਣਜੀਤ ਸਿੰਘ ਨੇ ਬੀਬੀ ਜੀ ਤੁਹਾਨੂੰ ਧਮਕਾਇਆ ਅਜੇ ਤੱਕ ਤੁਸੀਂ ਉਹ ਆਡੀਓ ਨਹੀਂ ਦੇ ਸਕੇ ਅਜੇ ਤੱਕ ਤੁਸੀਂ ਉਹ ਧਮਕੀਆਂ ਲੋਕਾਂ ਨੂੰ ਪ੍ਰੋਵਾਈਡ ਨਹੀਂ ਕਰਵਾ ਸਕੇ ਵੀ ਆਹ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਆਹ ਚੱਕੋ ਜਿਹਾ ਸਬੂਤ ਹੈ ਹੈ ਨਾ ਪਰ ਹਰਾਨੀ ਦੀ ਗੱਲ ਇਹ ਹੈ ਤੁਸੀਂ ਕਿਹਾ ਵੀ ਮੈਂ ਸਾਰੇ ਪਾਸੇ ਗਈ ਹੁਣ ਕਿਸੇ ਨੇ ਤੁਹਾਡੀ AI ਦੇ ਨਾਲ ਵੀਡੀਓ ਬਣਾ ਦਿੱਤੀ ਤੁਹਾਡੇ ਦੱਸਣ ਦੇ ਮਤਲਬਕ ਮੈਂ ਦਾਅਵਾ ਨਹੀਂ ਕਰਦਾ ਵੀ ਉਹ ਸੱਚੀ ਹੈ ਝੂਠੀ ਹੈ AI ਨਾਲ ਬਣੀ ਹੈ ਕਿਵੇਂ ਬਣੀ ਹੈ ਪਰ ਫਿਰ ਵੀ ਤੁਸੀਂ ਗੱਲ ਕੀਤੀ ਐ ਹੁਣ ਕਿਉਂ ਨਹੀਂ ਤੁਸੀਂ ਜਾਂਦੇ ਜੀ ਸਾਈਬਰ ਕ੍ਰਾਈਮ ਦੇ ਵਿੱਚ ਹੁਣ ਕਿਉਂ ਨਹੀਂ ਜਾਂਦੇ ਤੁਸੀਂ ਪੁਲਿਸ ਸਟੇਸ਼ਨ ਦੇ ਵਿੱਚ ਹੁਣ ਉਹਨਾਂ ਲੋਕਾਂ ਤੇ ਕਾਰਵਾਈਆਂ ਕਿਉਂ ਨਹੀਂ ਕਰਵਾਉਂਦੇ ਜਿਨ੍ਹਾਂ ਨੇ ਤੁਹਾਡੀਆਂ ਇਹੋ ਜਿਹੇ ਵੀਡੀਓ ਬਣਵਾਈਆਂ ਨੇ ਸਭ ਕੁ ਤੁਸੀਂ ਅੱਗੋਂ ਕਹਿ ਰਹੇ ਹੋ ਬਈ ਮੇਰੀ ਕੱਲ ਨੂੰ ਕੋਈ ਅ ਨਿਊਡ ਵੀ ਬਣਾ ਸਕਦੇ ਨੇ ਮੇਰੀ ਕਿਸ ਕਰਦੀ ਦੀ ਵੀ ਬਣਾ ਸਕਦੇ ਨੇ ਹੱਦ ਹੋਈ ਪਈ ਐ ਤੁਸੀਂ ਆਪਣੇ ਆਪ ਹੀ ਉਹਨਾਂ ਲੋਕਾਂ ਨੂੰ ਹੀ ਮੌਕਾ ਦੇ ਰਹੇ ਹੋ ਵੀ ਤੁਸੀਂ ਇਹੋ ਜਿਹੇ ਵੀਡੀਓ ਹੋਰ ਬਣਾਓ ਰਹੀ ਗੱਲ ਸਿੰਘ ਸਭ ਗਿਆਨੀ ਰਣਜੀਤ ਸਿੰਘ ਦੀ ਜਮੀਰਨਦੀਪ ਸਿੰਘ ਨੇ ਤੁਹਾਨੂੰ ਤੁਮਕਾਇਆ ਅਜੇ ਤੱਕ ਤੁਸੀਂ ਕੁਝ ਵੀ ਪ੍ਰੋਵਾਈਡ ਨਹੀਂ ਕਰਵਾ ਸਕੇ ਔਰ ਕਮਾਲ ਦੀ ਗੱਲ ਕੀ ਹੈ ਉਹ ਅੱਜ ਵੀ ਤੁਹਾਨੂੰ ਧੀ ਕਹਿ ਕੇ ਗੱਲਬਾਤ ਕਰਦਾ ਪਿਆ ਉਹ ਬੇਟਾ ਕਹਿ ਕੇ ਗੱਲਬਾਤ ਕਰਦਾ ਪਿਆ ਜੇ ਮੀਡੀਆ ਵਾਲੇ ਪੁੱਛਦੇ ਨੇ ਤੂੰ ਕਿਤੇ ਕਹ ਰਿਹਾ ਵੀ ਮੈਂ ਇਸ ਚੀਜ਼ ਦਾ ਕੋਈ ਜਵਾਬ ਨਹੀਂ ਦੇਣਾ ਜੇ ਨਾਲ ਕੋਲ ਕੋਈ ਚੀਜ਼ ਹੈ ਤੇ ਲੋਕਾਂ ਦੇ ਅੱਗੇ ਰੱਖ ਦੇ ਆਪੇ ਲੋਕੀ ਫੈਸਲਾ ਕਰ ਲੈਣਗੇ ਔਰ ਤੁਸੀਂ ਕਿਤੇ ਸ਼ਬਦ ਵਰਤਦੇ ਪਏ ਹੋ ਕੈਰੈਕਟਰਲੈਸ ਲੋਕਾਂ ਨਾਲ ਸਾਡਾ ਵਾਹ ਪੈ ਗਿਆ ਕਿੰਨੂ ਕੈਰੈਕਟਰਲੈਸ ਕਹਿ ਰਹੇ ਹੋ ਵਲੌਗ ਤੁਹਾਡੇ ਨਹੀਂ ਵਲੌਗ ਤੁਸੀਂ ਬਣਾਏ ਨੇ ਤੇ ਕੈਰੈਕਟਰਲੈਸ ਲੋਕ ਹੋ ਗਏ ਤੁਸੀਂ ਇਹ ਲੜਾਈ ਲੜਨ ਤੁਸੀਂ ਅਗੋਂ ਇਹ ਗੱਲ ਕਹਿ ਰਹੇ ਹੋ ਕਿ ਮੈਂ ਕੀਰਤਨ ਕਰਨਾ ਛੱਡ ਦਿਆਂਗੀ ਉਹਨਾਂ ਲੋਕਾਂ ਨੂੰ ਠੰਡ ਪੈ ਜਾਵੇ ਬੀਬੀ ਜੀ ਕੀਰਤਨ ਕਰਨਾ ਨਾ ਛੱਡੋ ਕੀਰਤਨ ਦੇ ਦੌਰਾਨ ਜਿਹੜੀਆਂ ਇਹ ਹਰਕਤਾਂ ਕਰਦੇ ਹੋ ਜੋ ਲੋਕਾਂ ਨੂੰ ਨਹੀਂ ਪਸੰਦ ਕਿਰਪਾ ਕਰਕੇ ਉਹ ਛੱਡ ਦਿਓ ਬੇਨਤੀ ਹੈ ਗੱਲ ਨੂੰ ਫੇਰ ਸਮਝੋ ਹੁਣ ਮੈਂ ਬੜਾ ਹੈਰਾਨ ਕੋਇਆ ਤੁਸੀਂ ਪਿਛਲੇ ਦਿਨਾਂ ਵਿੱਚ ਤੁਹਾਡੇ ਭਰਾ ਦੀ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਉਹ ਕਹਿੰਦਾ ਕਿ ਕੁਝ ਲੋਕ ਸਾਨੂੰ ਕਪਲ ਸਮਝਦੇ ਨੇ ਇਸ ਕਰਕੇ ਅਸੀਂ ਇੱਥੇ ਲਿਖਾ ਲੈਣਾ ਬ੍ਰਦਰ ਇੱਥੇ ਲਗਾ ਦੇਣਾ ਸਿਸਟਰ ਜੇ ਉਹ ਤੁਹਾਨੂੰ ਭੈਣ ਜੀ ਕਹਿ ਕੇ ਗੱਲ ਕਰੇ ਤੇ ਤੁਸੀਂ ਉਹਨੂੰ ਵੀਰਜੀ ਕਹਿ ਕੇ ਗੱਲ ਕਰੋ ਤੇ ਲੋਕਾਂ ਨੂੰ ਕਿਵੇਂ ਭਲੇਖਾ ਪੈ ਸਕਦਾ ਜਦੋਂ ਹਰਕਤਾਂ ਹੀ ਇਹੋ ਜਿਹੀਆਂ ਕਰਦੇ ਪਏ ਹੋ ਜਿਸ ਨਾਲ ਲੋਕਾਂ ਨੂੰ ਭਲੇਖਾ ਪੈ ਰਿਹਾ ਜੇ ਲੋਕਾਂ ਨੂੰ ਭਲੇਖਾ ਪੈ ਰਿਹਾ ਤਾਂ ਤੁਸੀਂ ਉਹ ਹਰਕਤਾਂ ਛੱਡੋ ਨਾ ਕਿ ਕੀਰਤਨ ਛੱਡੋ ਮੇਰਾ ਮੰਨਣਾ ਇਹ ਹੈ ਵੀ ਤੁਹਾਨੂੰ ਇੱਥੇ ਕੀਰਤਨ ਦੇ ਨਾਲੋਂ ਸ਼ਾਇਦ ਵਲੌਗ ਜ਼ਿਆਦਾ ਪਸੰਦ ਨੇ ਵੀ ਤੁਸੀਂ ਕਹਿ ਦਿੱਤਾ ਮੈਂ ਕੀਰਤਨ ਛੱਡ ਦੇਣਾ ਤੁਸੀਂ ਇੱਕ ਵਾਰੀ ਨਹੀਂ ਕਿਹਾ ਵੀ ਮੈਂ ਵਲੌਗ ਬਣਾਉਣੀ ਛੱਡ ਦੇਣੇ ਨੇ ਜਾਂ ਉਹ ਵਲੌਗ ਜਿਹੜੇ ਇੱਕ ਚਰਚਾ ਦਾ ਵਿਸ਼ਾ ਬਣਦੇ ਨੇ ਜਾਂ ਡਬਲ ਮੀਨਿੰਗ ਬਣਦੇ ਨੇ ਜਾਂ ਸੰਗਤਾਂ ਨੂੰ ਨਹੀਂ ਚੰਗੇ ਲੱਗਦੇ ਮੈਂ ਉਹ ਛੱਡ ਦੇਣੇ ਨੇ ਕਮਾਲ ਦੀ ਗੱਲ ਹੈ ਇਹਦਾ ਅਰਥ ਇਹ ਵੀ ਕੀਰਤਨ ਛੱਡ ਦੇਣਾ ਚਲੋ ਮੇਰਾ ਤੇ ਮੰਨਣਾ ਏ ਸੀ ਵੀ ਤੁਸੀਂ ਇਹੋ ਜੀਆਂ ਭੈੜੀਆਂ ਚੀਜ਼ਾਂ ਡਬਲ ਮੀਨਿੰਗ ਚੀਜ਼ਾਂ ਛੱਡ ਦੇ ਉਹ ਜ਼ਿਆਦਾ ਵਧੀਆ ਰਹਿੰਦਾ ਪਰ ਜੇ ਤੁਸੀਂ ਕਿਹਾ ਵੀ ਮੈਂ ਕੀਰਤਨ ਚੜਨਾ ਹੈ ਮੇਰੇ ਖਿਆਲ ਦੇ ਵਿੱਚ ਕੀਰਤਨ ਨਹੀਂ ਸੀ ਚੜਨਾ ਚਾਹੀਦਾ ਪਰ ਜੇ ਕੀਰਤਨ ਦੇ ਦੌਰਾਨ ਤੁਸੀਂ ਫਿਰ ਦੁਬਾਰਾ ਇਹੋ ਜਿਹੇ ਵਲੋਗ ਬਣਾਉਣੇ ਨੇ ਤੇ ਫਿਰ ਮੇਰੇ ਖਿਆਲ ਤੁਹਾਨੂੰ ਕੀਰਤਨ ਛੱਡ ਹੀ ਦੇਣਾ ਚਾਹੀਦਾ ਤਾਂ ਕਿ ਸੰਗਤ ਦੇ ਵਿੱਚ ਕਨੈਕਟੀਵਿਟੀ ਫੈਲਦੀ ਹੈ ਹੁਣ ਕਮਾਲ ਦੀ ਗੱਲ ਹੈ ਤੁਹਾਡੇ ਬ੍ਰਦਰ ਦੀ ਇੱਕ ਵੀਡੀਓ ਦੇਖ ਰਿਆ ਸਾਂ ਜਿਦੇ ਵਿੱਚੋਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿਹੜਾ ਭਰਾ ਆਪਣੀ ਭੈਣ ਨੂੰ ਪੁੱਛਦਾ ਹੁੰਦਾ ਵੀ ਸ਼ਰਾਬ ਪੀਰਨੀ ਚਾਹੀਦੀ ਹੈ ਤੁਸੀਂ ਕਿਸੇ ਜਗ੍ਹਾ ਤੋਂ ਜਾ ਰਹੇ ਹੋ ਮੈਨੂੰ ਨਹੀਂ ਪਤਾ ਐਕਸ ਵਾਈ ਜ਼ेड ਕੋਈ ਵੀ ਜਗ੍ਹਾ ਹੈ ਹਨ ਤੁਸੀਂ ਉਹਦੇ ਵਿੱਚ ਕਹਿ ਰਹੇ ਹੋ ਸਾਥ ਸੰਗਤ ਜੀ ਇੱਥੇ ਸ਼ਰਾਬ ਵੀ ਉਨੇ ਦੀ ਹੈ ਇੱਥੇ ਪਾਣੀ ਵੀ ਉਨੇ ਦਾ ਹੈ ਹਨ ਮੰਨ ਲਓ ਤੁਸੀਂ ਸ਼ਰਾਬ ਦਾ ਨਾਂ ਨਹੀਂ ਲਿਆ ਪਰ ਤੁਹਾਡੇ ਭਰਾ ਦੇ ਮੂੰਹੋਂ ਸ਼ਬਦ दारू ਨਿਕਲਿਆ ਹਨ ਇਹ ਦੋਵੇਂ ਚੀਜ਼ਾਂ ਸਾਨੂੰ ਦੱਸੋ ਕੀ ਪੀਣਾ ਚਾਹੀਦਾ ਹੈ ਹੱਦ ਹੋਈ ਪਈ ਹੈ ਸੰਗਤ ਤੁਹਾਨੂੰ ਕਹੀ ਕਿ ਵੀ ਆਹ ਪੀ ਲਵੋ ਤੁਸੀਂ ਸੰਗਤ ਨੂੰ ਸਭ ਕੁਝ ਦੱਸਣਾ ਵੀ ਸਾਥ ਸੰਗਤ ਜੀ ਨਹੀਂ ਆਹ ਚੀਜ਼ਾਂ ਨਹੀਂ ਆਹ ਚੀਜ਼ਾਂ ਗੁਰਬਾਣੀ ਦੇ ਮੁਤਾਬਕ ਇਹ ਚੀਜ਼ਾਂ ਸਾਨੂੰ ਛੱਡਣੀਆਂ ਚਾਹੀਦੀਆਂ ਨੇ ਔਰ ਤੁਸੀਂ ਪੁੱਛ ਰਹੇ ਹੋ ਪਾਣੀ ਵੀ ਉਹਨੇ ਦਾ ਹੈ ਸ਼ਰਾਬ ਵੀ ਉਹਨੇ ਦੀ ਹੈ ਸਾਨੂੰ ਕੀ ਪੀਣਾ ਚਾਹੀਦਾ ਹੈ ਤੇ ਤੁਹਾਡਾ ਭਰਾ ਬਿਊਟੀ ਫਰੀ ਤੋਂ दारू ਪੀ ਰਣੀ ਚਾਹੀਦੀ ਹੈ ਹੱਦ ਹੋਈ ਪਈ ਹੈ ਕੋਈ ਭਰਾ ਆਪਣੀ ਭੈਣ ਨੂੰ ਕਹਿੰਦਾ ਵੀ दारू ਪੀ ਰਣੀ ਚਾਹੀਦੀ ਹੈ ਔਰ ਕੀਰਤਨ ਕਰਨ ਤੁਸੀਂ ਜਾ ਰਹੇ ਹੋ ਤੇ ਵਲੌਗ ਇਹੋ ਜਿਹੇ ਬਣਾ ਰਹੇ ਹੋ ਸੰਗਤ ਤੇ ਤੁਹਾਡਾ ਕੀ ਪ੍ਰਭਾਵ ਪੈਂਦਾ ਹੋਵੇਗਾ ਹੁਣ ਮੰਨ ਲਓ ਮੈਨੂੰ ਕਿਸੇ ਨੇ ਸੱਦਿਆ ਪਰਦੇਸ ਕੀਰਤਨ ਦੇ ਉੱਪਰ ਮੈਂ ਕਿਸੇ 에어ਪੋਰਟ ਦੇ ਉੱਪਰ ਆ ਤੇ ਮੈਂ ਵੀਡੀਓ ਬਣਾਉਣਾ ਮੈਂ ਸਾਧ ਸੰਗਤ ਜੀ ਮੈਨੂੰ ਦੱਸੋ ਇੱਥੇ ਸ਼ਰਾਬ ਵੀ ਹੁੰਨੇ ਦੀ ਹੈ ਪਾਣੀ ਵੀ ਹੁੰਨੇ ਦਾ ਦੱਸੋ ਮੈਨੂੰ ਕੀ ਪੀਣਾ ਚਾਹੀਦਾ ਮੈਨੂੰ ਦਾਰੂ ਪੀਣੀ ਚਾਹੀਦੀ ਹੈ ਤੇ ਮੇਰੇ ਖਿਆਲ ਦੇ ਵਿੱਚ ਜਿਨ੍ਹਾਂ ਨੇ ਗ੍ਰਾਹੀ ਕਰਕੇ ਮੈਨੂੰ ਸੱਦਿਆ ਹੋਵੇਗਾ ਲੱਖ ਲਾਹਣਾਂ ਤੋਂ ਲੋਕ ਉਹਨਾਂ ਦੇ ਪਾਉਣਗੇ ਵੀ ਇਹੋ ਜਿਹਾ ਕੰਦਰ ਨੂੰ ਸੱਦੇ ਪਏ ਹੋ ਜਿਹੜਾ ਉੱਥੇ ਬਿਊਟੀ ਫਰੀ ਦੇ ਕੋਲ ਮੜਾ ਜਾ ਲੰਘਦਾ ਕੋਇਆ ਇਹਦੀ ਜ਼ੁਬਾਨ ਦੇ ਵਿੱਚੋਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ ਪਈਆਂ ਤੇ ਜ਼ੁਬਾਨ ਦੇ ਵਿੱਚੋਂ ਪਾਣੀ ਟਪਕਦਾ ਪਿਆ ਇਹੋ ਜਿਹਾ ਕੰਦਰ ਨੂੰ ਸਦੋਗੇ ਇਹ ਸਾਡੇ ਕੋਲ ਸਿੱਖੀ ਦਾ ਪ੍ਰਚਾਰ ਕਰੇਗਾ ਲੋਕ ਮੈਨੂੰ ਜਾਣਤਾ ਪਾਉਣਗੇ ਜਿਹੜੇ ਇਹਨਾਂ ਨੂੰ ਸਦ ਰਹੇ ਨੇ ਉਹਨਾਂ ਨੂੰ ਵੀ ਜਾਣਤਾ ਪਾਉਣਗੇ ਸੋ ਇਸ ਕਰਕੇ ਬੇਨਤੀ ਹੈ ਆਪਣੇ ਤੌਰ ਤਰੀਕੇ ਬਦਲੋ ਤੇ ਲੜਾਈ ਜਿਹੜੀ ਹੈ ਲੜਾਈ ਲੜਨੀ ਚਾਹੀਦੀ ਹੈ ਨਾ ਕਿ ਉਥੇ ਇਹ ਕਰਨਾ ਚਾਹੀਦਾ ਵੀ ਸਾਡੀ ਆ ਵੀ ਵੀਡੀਓ ਆ ਸਕਦੀ ਏ ਸਾਡੀ ਆ ਵੀ ਕੱਲ ਨੂੰ ਵੀਡੀਓ ਆ ਸਕਦੀ ਏ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੀ ਫਤਿਹ ਸੰਗਤ ਜੀ ਹਜੇ ਥੋੜੀ ਦੇਰ ਪਹਿਲਾਂ ਹੀ ਹਜੇ ਰਾਤ ਦੇ 10 ਵਜ ਰਹੇ ਨੇ ਅੱਧੇ ਘੰਟੇ ਪਹਿਲਾਂ ਮੈਨੂੰ ਸੰਗਤਾਂ ਦੇ ਵੱਲੋਂ ਇੱਕ ਵੀਡੀਓ ਭੇਜੀ ਗਈ ਹੈ ਜਿਹਦਾ ਸਕਰੀਨਸ਼ਾਟ ਮੈਂ ਆਪ ਜੀ ਦੇ ਸਾਹਮਣੇ ਲਗਾਇਆ ਹੈ ਮੈਂ ਐ ਨਹੀਂ ਸੋਚਿਆ ਸੀ ਕਿ ਟ੍ਰੋਲ ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇਦਾਂ ਐਡਿਟ ਵੀਡੀਓ ਬਣਾ ਕੇ ਮੈਂ ਮੇਰੇ ਹੱਥ ਪੈਰ ਉਸ ਵੇਲੇ ਕੰਬ ਗਏ ਸਨ ਕਿ ਇਹ ਲੋਕ ਸਾਡੇ ਨਾਲ ਹੁਣ ਕੀ ਕਰਨਾ ਚਾਹੁੰਦੇ ਨੇ ਮੈਂ ਫਟਾਫਟ ਆਪਣੇ ਬ੍ਰਦਰ ਨੂੰ ਫੋਨ ਲਾਇਆ ਮੈਂ ਆਪਣੇ ਬ੍ਰਦਰ ਨੂੰ ਕਿਹਾ ਕਿ ਐਦਾ ਐਦਾ ਲੋਕ ਮੇਰਾ ਚਿਹਰਾ ਯੂਜ਼ ਕਰਕੇ ਐਦਾ ਵੀਡੀਓ ਬਣਾ ਰਹੇ ਨੇ ਬ੍ਰਦਰ ਨੇ ਅੱਗੋਂ ਮੈਨੂੰ ਕਿਹਾ ਕਿ ਪ੍ਰੋਬਲਮ ਤੂੰ ਟੈਨਸ਼ਨ ਨਾ ਲੈ ਮੈਨੂੰ 5 ਮਿੰਟ ਦਾ ਸਮਾਂ ਦੇ ਮੈਂ ਤੈਨੂੰ ਕਾਲ ਬੈਕ ਕਰਦਾ 5 ਮਿੰਟ ਬਾਅਦ ਹੀ ਬ੍ਰਦਰ ਨੇ ਮੈਨੂੰ ਇਹ AI ਦੀ ਇੱਕ ਹੋਰ ਐ ਮੈਨੂੰ ਭੇਜੀ ਜੋ ਵੀ ਮੈਂ ਸਕਰੀਨ ਤੇ ਲਗਾਈ ਹੋਈ ਹੈ ਸ਼ਰਮ ਦੀ ਗਲਤੀ ਹੈ ਹੈ ਕੀ ਲੋਕਾਂ ਦਾ ਜ਼ਮੀਰ ਇੰਨਾ ਗਿਰ ਚੁੱਕਿਆ ਹੈ ਕਿ ਤੁਸੀਂ ਮੈਨੂੰ ਟ੍ਰੋਲ ਕਰਨ ਲਈ ਭੀਕਾ ਗਾਲਾਂ ਕੱਢੀਆਂ ਮੈਂ ਬਰਦਾਸ਼ਤ ਕਰ ਗਈ ਮਾੜਾ ਬੋਲਿਆ ਮੈਂ ਬਰਦਾਸ਼ਤ ਕਰ ਗਈ ਪਰ ਐਸਾ ਦੇ ਤੱਕ ਤੁਸੀਂ ਲੋਕ ਗਿਰ ਜਾਓਗੇ ਮੈਂ ਸੋਚਿਆ ਨਹੀਂ ਸੀ ਹੁਣ ਆ ਦੋਨੋਂ ਫੁਟੇਜ ਤੁਹਾਡੇ ਸਾਹਮਣੇ ਨੇ ਕੋਈ ਨਹੀਂ ਕਹਿ ਸਕਦਾ ਵੇਖ ਕੇ ਕਿ ਆ ਮੇਰਾ ਚਿਹਰਾ ਨਹੀਂ ਹੈ ਜਾਂ ਆ ਜਿਹੜੀ ਵੀ ਆ AI ਦੇ ਥਰੂ ਬਣੀ ਆ ਜਾਂ ਜੋ ਵੀ ਆ ਇਹ ਉਹਦਾ ਚਿਹਰਾ ਨਹੀਂ ਹੈ ਅਸੀਂ ਗੁਰਗੋਬਿੰਦ ਸਿੰਘ ਜੀ ਦੇ ਲਾਲ ਹਾਂ ਅਸੀਂ ਵੀ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ ਪਰ ਥੋੜੀ ਸ਼ਰਮ ਕਰੋ ਕਿ ਤੁਹਾਡੇ ਆਪਣੇ ਘਰ ਵੀ ਮਾਵਾਂ ਨੇ ਪਹਿਣਾ ਨੇ ਐਵੇਂ ਤੁਸੀਂ ਕਿਸੇ ਦਾ ਵੀ ਚਿਹਰਾ ਵਰਤ ਕੇ ਅੱਜ ਤੁਸੀਂ ਦੇਖਿਆ ਕਿ ਇਸ ਬੀਬੀ ਦੀ ਇੰਨੀ ਚਰਚਾ ਹੋ ਰਹੀ ਹੈ ਇੰਨੀ ਕੰਟਰੋਵਰਸੀ ਇਹਦੇ ਤੇ ਚੱਲ ਰਹੀ ਹੈ ਤੇ ਕਿਉਂ ਨਾ ਇਹਦੇ ਉੱਤੇ ਇੱਕ ਏਆਈ ਵੀਡੀਓ ਵੀ ਬਣਾ ਦਿੱਤੀ ਜਾਵੇ ਸਾਨੂੰ ਪਤਾ ਸੀ ਕਿ ਅਸੀਂ ਜਿੰਨਾ ਇੱਕ ਨੰਬਰ ਦੇ ਕੈਰੈਕਟਰਲੈਸ ਬੰਦਿਆਂ ਦੇ ਨਾਲ ਅਸੀਂ ਪੰਗਾ ਲਿਆ ਹੈ ਮੈਂ ਕਹਿਣਾ ਨਹੀਂ ਸੀ ਚਾਹਦੀ ਪਰ ਮੈਂ ਅੱਜ ਕਹਿਨੀ ਆ ਕਿ ਮੈਂ ਸਾਰੀਆਂ ਸੰਗਤਾਂ ਦੇ ਲਈ ਆਵਾਜ਼ ਉਠਾਈ ਸੀ ਪਰ ਉਹਨਾਂ ਲੋਕਾਂ ਨੇ ਅੱਜ ਸਹੀ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ ਉਹ ਸਾਡੀ ਪਾਵਰ ਕਿੰਨੀ ਹੈ ਅੱਜ ਮੈਂ ਤੁਹਾਡੀ ਪਾਵਰ ਐ ਸੋਸ਼ਲ ਮੀਡੀਆ ਤੇ ਇਹ ਗੰਦ ਵੇਖ ਕੇ ਮੈਂ ਸਮਝ ਚੁੱਕੀ ਹਾਂ ਕਿ ਤੁਹਾਡੀ ਕਿੰਨੀ ਕੁ ਪਾਵਰ ਹੋਏਗੀ ਆਉਣ ਵਾਲੇ ਸਮੇਂ 'ਚ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਕਿ ਕੱਲ ਨੂੰ ਤੁਸੀਂ ਇੱਕ ਨਿਊਡ ਕੁੜੀ ਦੇ ਉੱਤੇ ਅਗਰ ਮੇਰਾ ਚਿਹਰਾ ਲਾ ਦਵੋ ਤਾਂ ਵੀ ਮੈਨੂੰ ਕੋਈ ਹੈਰਾਨੀ ਨਹੀਂ ਹੋਣ ਵਾਲੀ ਤੁਸੀਂ ਜੋ ਹਰਕਤਾਂ ਕਰਨਾ ਚਾਹੁੰਦੇ ਹੋ ਤੁਸੀਂ ਕਰ ਲਓ आज मेरा परिवार आ वीडियो देख के बहुत दिलों ਅਸੀਂ ਸਾਰੇ ਅੰਦਰੋਂ ਟੁੱਟ ਚੁੱਕੇ ਆ ਪਰ ਕੋਈ ਗੱਲ ਨਹੀਂ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਮੈਨੂੰ ਔਰ ਮੇਰੇ ਸਗੇ ਪ੍ਰਾਂ ਨੂੰ AI ਵੀਡੀਓ ਦੇ ਥਰੂ ਅਗਰ ਤੁਸੀਂ ਕਿੱਸਿੰਗ ਕਰਦੇ ਹੋਏ ਵੀ ਦਿਖਾ ਦਵੋ ਮੈਨੂੰ ਹੈਰਾਨੀ ਨਹੀਂ ਹੋਏਗੀ ਬਿਲਕੁਲ ਹੈਰਾਨੀ ਨਹੀਂ ਹੋਏਗੀ ਬਾਕੀ ਸਾਡੀਆਂ ਸੰਗਤਾਂ ਨੂੰ ਪਤਾ ਹੈ ਕਿ ਜੇ ਇਦਾਂ ਦੀਆਂ ਹੋਰ ਵੀ 10 ਕੁੜੀਆਂ ਬਣਾਈਆਂ ਜਾ ਸਕਦੀਆਂ ਨੇ ਅਗਰ AI ਦੇ ਨਾਲ ਮੇਰਾ ਚਿਹਰਾ ਲਾ ਕੇ ਬਣਾਇਆ ਜਾ ਸਕਦਾ ਹੈ ਤੇ ਹੋਰ ਵੀ ਕਿਸੇ ਦਾ ਮੈਨ ਨਹੀਂ ਚਾਹਦੀ ਪਲੀਜ਼ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ ਤੇ ਚਿਹਰਾ ਤੁਸੀਂ ਇਹ ਲਾ ਦਿੱਤਾ ਕਿਸੇ ਹੋਰ ਦੀ ਪੈਣ ਦੇ ਨਾਲ ਇਦਾਂ ਦੀ ਹਰਕਤ ਨਾ ਕਰਿਓ ਮੇਰੇ ਅੰਦਰ ਇੰਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ ਇਹ ਚੀਜ਼ ਵੇਖਣ ਤੋਂ ਬਾਅਦ ਵੀ ਅੱਜ ਡਰ ਨਹੀਂ ਲੱਗ ਰਿਹਾ। ਬਾਕੀ ਹਾਂ ਅਖੀਰ ਦੇ ਵਿੱਚ ਆਈ ਕਹਿਣਾ ਚਾਹਾਂਗੀ ਕਿ ਸਿੱਧੂ ਮੂਸੇਵਾਲਾ ਵੀਰ ਅੱਜ ਲੱਗਦਾ ਹੈ ਕਿ ਸਹੀ ਕਹਿ ਕੇ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਏਗਾ ਕਿ ਜਦੋਂ ਆਪਣੇ ਸਿੱਖਾਂ ਦੇ ਸਰ ਤੇ ਹੀ ਕੇਸ ਨਹੀਂ ਲੱਭਣਗੇ ਆਪਣੇ ਸਿੱਖਾਂ ਦੇ ਸਰ ਤੇ ਦਸਤਾਰਾਂ ਨਹੀਂ ਸਾਨੂੰ ਮਿਲਣਗੀਆਂ। ਬਾਕੀ ਸੰਗਤ ਜੀ ਮੈਂ ਆਪ ਸਾਰੀਆਂ ਸੰਗਤਾਂ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਤੁਸੀਂ ਮੈਨੂੰ ਪਤਾ ਹੈ ਕਿ ਇਹ ਵੇਖ ਕੇ ਮੇਰੇ ਮੈਨੂੰ ਹੁਣੇ ਫੋਨ ਤੇ ਫੋਨ ਵੱਜਣ ਲੱਗ ਗਏ ਨੇ ਸੰਗਤਾਂ ਦੇ ਮੈਂ ਆਪ ਸਾਰੀਆਂ ਸੰਗਤਾਂ ਨੂੰ ਜਿਹੜੀ ਵੀ ਇੰਟਰਨੈਸ਼ਨਲ ਨੈਸ਼ਨਲ ਪੂਰੇ ਵਰਲਡ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਸਾਨੂੰ ਵੇਖ ਰਹੀਆਂ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਟੈਨਸ਼ਨ ਨਾ ਲਓ ਮੈਨੂੰ ਪਤਾ ਹੈ ਇਹ ਵੀਡੀਓ ਪੈਣ ਤੋਂ ਬਾਅਦ ਕਾਫੀ ਸੰਗਤਾਂ ਦੇ ਮੈਸੇਜ ਆਉਣ ਵਾਲੇ ਨੇ ਕਿ ਪੰਡ ਜੀ ਤੁਸੀਂ ਹਿੰਮਤ ਨਹੀਂ ਹਾਰਨੀ ਤੁਸੀਂ ਸਟਰੋਂਗ ਰਹੋ ਮੈਂ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਹੀ ਮੈਂ ਹੁਣ ਤੱਕ ਵੀ ਸਟਰੋਂਗ ਹਾਂ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੌਰਨ ਵੀਡੀਓ ਵੀ ਬਣਾ ਦੋਗੇ ਮੈਨੂੰ ਮਾਫ ਕਰਨਾ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਤੁਸੀਂ ਜਿੰਨਾ ਹਰਕਤਾਂ ਤੇgirਨਾ ਚਾਹੁੰਦੇ ਸੀ ਤੁਸੀਂ ਜੀ ਸੱਦ ਕੇ ਗਿਰੋ ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ ਤੇ ਹੱਥ ਜੋੜਦੀਆਂ ਕਿ ਕਿਸੇ ਦੀ ਵੀ ਤੀ ਪੈਣ ਦੇ ਨਾਲ ਇਦਾਂ ਦੀ ਗਲਤ ਵੀਡੀਓ ਬਣਾ ਕੇ ਉਹਨੂੰ ਜ਼ਲੀਲ ਨਾ ਕਰੋ ਜੀ ਇਸ ਵੀਡੀਓ ਦੇ ਅਖੀਰ 'ਚ ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਤੋਂ ਬਾਅਦ ਇਹ ਗੱਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਤੁਸੀਂ ਪਹੁੰਚਾ ਦਿਓ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੈਂ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ ਜੇ ਹੁਣ ਤੁਸੀਂ ਇਹ AI ਵੀਡੀਓ ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ ਤੁਹਾਡੇ ਦਿਲ ਦੀ ਖੁਆਇਸ਼ ਸੀ ਪੂਰੀ ਹੋ ਗਈ ਹੁਣ ਇਸ ਗੱਲ ਤੇ ਤੁਸੀਂ ਜਕਾਰਾ ਲਗਾਓ ਬੋਲੇ ਸੋਨੇ ਹਾਲ ਸਚ ਰਿਆ ਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ